ਸਾਡੇ ਮਾਨਯੋਗ ਸੀਐਮ ਦੀ ਜਿਹੜੀ ਸਾਡ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਟੀਵਰਡਸ ਆਰਗੇਨਾਈਜ਼ ਕ੍ਰਾਈਮ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਹਮੇਸ਼ਾ ਹੀ ਬਹੁਤ ਸੈਂਸਿਟਿਵਲੀ ਅਸੀਂ ਡੀਲ ਕਰਦੇ ਆ ਕੋਈ ਵੀ ਇੰਪੋਰਟੈਂਟ ਕ੍ਰਾਈਮ ਸਾਡੇ ਏਰੀਆ ਚ ਹੁੰਦਾ 7 ਅਕਤੂਬਰ ਨੂੰ ਜਿਹੜੀ ਸਾਡਾ ਪੌਸ਼ ਏਰੀਆ ਰਣਜੀਤ ਐਵੇਨਿਊ ਦਾ ਉਹਦੇ ਚ ਇਤਲਾਹ ਆਈ ਸੀ ਕਿ ਇੱਕ ਘਰ ਦੇ ਵਿੱਚ ਪੰਜ ਜਾਂ 6 ਬੰਤੇ ਜਿਹੜੇ ਐਂਟਰ ਕਰਕੇ ਤੇ ਕੁਝ ਫਰੋਲਾਫਾਲੇ ਕੀਤੀ ਉਹਨਾਂ ਨੇ ਤਕੋਈ ਸਮਾਨ ਵੀ ਜਿਹੜਾ ਉੱਥੋਂ ਲੈ ਕੇ ਗਏ ਸੀਗੇ ਤੇ ਇਮੀਡੀਏਟਲੀ ਕੇਸ ਦਰਜ ਕੀਤਾ ਗਿਆ ਸੀਗਾ ਐਫ ਆਈ ਆਰ ਨੰਬਰ 140 ਔਰ ਉਹ ਜਿਹੜੀ ਇਹ ਡਕਾਇਟੀ ਦਾ ਕਾਰਵਾਈ ਸੀਗੀ ਉਹਨੂੰ ਉਹਦੇ ਚ ਅਸੀਂ ਬਹੁਤ ਮੁਸਤਦੀ ਨਾਲ ਸਾਡੀ ਟੀਮਸ ਨੇ ਇਨਵੈਸਟੀਗੇਸ਼ਨ ਕਰਦੇ ਹੋਏ ਮੇਨ ਅਕਿਊਜ਼ ਬਹੁਤ ਜਲਦੀ ਆਈਡੈਂਟੀਫਾਈ ਕਰ ਲਏ ਸੀ ਵਿਦਨ ਆਈ ਥਿੰਕ 24 ਆਵਰਸ ਸਾਨੂੰ ਪਤਾ ਲੱਗ ਗਿਆ ਸੀ ਕਿ ਕੌਣ ਕੌਣ ਬੰਦੇ ਇਨਵੋਲਡ ਨੇ ਉਸ ਤੋਂ ਬਾਅਦ ਉਹਨਾਂ ਦੀ ਭਾਲ ਦੇ ਵਿੱਚ ਛਾਪਮਾਰੀ ਕੀਤੀ ਜਾ ਰਹੀ ਸੀਗੀ ਔਰ ਇੰਟੈਲੀਜੈਂਸ ਡਵੈਲਪ ਕੀਤੀ ਜਾ ਰਹੀ ਸੀ ਵੇਅਰ ਅਬਾਊਟਸ ਦੇ ਉਹਦੇ ਸਾਨੂੰ ਸਕਸੈਸ ਮਿਲੀ ਜਾ ਕੇ 16 10 ਨੂੰ ਜਦੋਂ ਤਿੰਨ ਮੇਨ ਮੁਲਜ਼ਮ ਅਸੀਂ ਹੁਸ਼ਿਆਰਪੁਰ ਦੇ ਹਵਾ ਚਲਦੇ ਗਾਰਡ ਜੁਆਇਨਿੰਗ ਏਰੀਆ ਹੈਗਾ ਉੱਥੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਪੁੱਛਗਿੱਛ ਕੀਤੀ ਹੈ ਜਿਹੜੇ ਮੇਨ రికవరీ ਜਿਹਦੇ ਚ ਹੋਈਆਂ ਤਿੰਨ ਪਿਸਟਲ ਹੋਏ ਐ ਇੱਕ ਕੰਟਰੀ ਮੇਡ ਆ ਦੇਸੀ ਬੱਤੀਪੋਰ ਦਾ ਇੱਕ ਗਲੌਕ ਐ ਤੀਪੋਰ ਦਾ ਦੋ ਵਹੀਕਲਸ ਨੇ ਇੱਕ ਕ੍ਰੈਟਾ ਤੇ ਇੱਕ ਸਕੋਰਪੀਓਨ ਜਿਹੜੇ ਤਿੰਨ ਮੁਲਜ਼ਮ ਫੜੇ ਗਏ ਨੇ ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕਦਮੇ ਦਰਜ ਨੇ ਵਿਕਰਿੰਗਵੀਤ ਵਿੱਕੀ ਜਿਹੜਾ ਐ ਇਹ ਮਹਲਾ ਨਾਨਕਸਰ ਤਰਨਤਾਰਨ ਦਾ ਰੈਣਵਾਲਾ 26 ਸਾਲ ਦੀ ਦੀ ਉਮਰ ਐ ਲੇਬਰ ਦਾ ਕੰਮ ਕਰਦਾ ਤੇ ਨੌ ਮੁਕਦਮੇ ਇਹਦੇ ਖਿਲਾਫ ਪਹਿਲਾਂ ਹੀ ਦਰਜ ਨੇ ਜਿਨ੍ਹਾਂ ਦੇ ਦੇਖੀ ਐਨਡੀਪੀਐਸ ਐਕਟਾ ਅਟੈਂਪਟ ਟੂ ਮਰਡਰ ਹੈ ਔਰ ਐਕਸਟਰਸ਼ਨ ਦਾ ਹੈ ਔਰ ਆਰਬੈਕਟ ਦੇ ਮੁਕਦਮੇ ਦਰਜ ਹੈ ਵਿਕ੍ਰਿਮ ਜੀ ਜਿਹੜਾ ਵਿਲੀ ਵਿਕੀ ਹੈਗਾ ਮਨਦੀਪ ਇਲੀਅਸ ਬੁੱਧੂ ਇਹ ਤਾਰਾਗੜ ਪੀਐਸ ਜਿਹੜੇ ਵਾਲਾ ਗੁਰੂ ਅਮਰਸਰ ਰੂਰਲ ਦਾ ਰਹਿਣ ਵਾਲਾ ਇਹਦੇ ਖਿਲਾਫ 8 ਮੁਕਦਮੇ ਦਰਜ ਨੇ ਪਹਿਲਾਂ ਡਕੈਤੀ ਦਾ ਚੋਰੀ ਦਾ ਐਨਡੀਪੀਐਸ ਦਾ ਅਟੈਂਪਟ ਟੂ ਮਰਡਰ ਦਾ ਔਰ ਐਨਡੀਪੀਐਸ ਦੇ ਬਾਕੀ ਕੇਸ ਵੀ ਇਹਦੇ ਖਿਲਾਫ ਦਰਜ ਨੇ ਸੋ ਆਪਾਂ ਸਮਝ ਸਕਦੇ ਆ ਕਿ ਪੁਰਾਣੇ ਮੁਲਜ਼ਮ ਨੇ ਇੱਕ ਦੇ ਖਿਲਾਫ 8 ਮੁਕਦਮੇ ਦੂਜੇ ਦੇ ਖਿਲਾਫ 9 ਇਸ ਤੋਂ ਇਲਾਵਾ ਜਤਿੰਦਰ ਏਲੀਆ ਸਿੰਮੂ ਜਿਹੜਾ ਇਹ 28 ਸਾਲ ਦਾ ਇਹ ਪਲਾਸੌਰ ਸਿਟੀ ਤਰਨਤਾਰਨ ਦੇ ਏਰੀਏ ਦਾ ਰਹਿਣ ਵਾਲਾ ਹੈ ਇਹਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਦਾ ਇੱਕ ਮੁਕਦਮਾ ਦਰਜ ਹੈ ਹੀਰੋਇਨ ਬਰਾਮਦ ਹੋਈ ਸੀ ਸੋ ਮੈਂ ਸਮਝਦਾ ਕਿ ਬਹੁਤ ਜਲਦੀ ਕੇਸ ਨੂੰ ਕਰੈਕ ਕੀਤਾ ਗਿਆ ਔਰ ਇਹਦੇ ਸਾਰੇ ਐਸਪੈਕਟਸ ਜਿਹੜੇ ਆ ਉਹ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਦਿਖ ਰਿਹਾ ਕਿ ਕਿਸ ਤਰ੍ਹਾਂ ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗਿਆ ਕੰਪਲੇਨੈਂਟ ਦੇ ਘਰ ਬਾਰੇ ਉਹ ਕਿੱਦਾਂ ਜਾਣਦੇ ਸੀ ਉਹ ਸਾਰੀਆਂ ਗੱਲਾਂ ਪਾਰਟ ਆਫ ਦੀ ਇਨਵੈਸਟੀਗੇਸ਼ਨ ਨੇ ਔਰ ਬਹੁਤ ਜਲਦੀ ਅਸੀਂ ਉਸ ਨੂੰ ਸਾਰੇ ਨੂੰ ਐਕਸਪੋਜ਼ ਕਰਕੇ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ ਬਟ ਮੇਨ ਇਹ ਮਲਜ਼ਮ ਤਿੰਨ ਫੜੇ ਗਏ ਆ ਤੇ ਇਹਨੂੰ ਹੋਰ ਰਹਿੰਦੇ ਬੜੀ ਜਲਦੀ ਫੜੇ ਜਾਣਗੇ ਉਹ ਸਾਰੇ ਨੋਮੀਨੇਟਡ ਹੈ ਸੋ ਮੈਂ ਆਪਣੀ ਸਾਰੀ ਟੀਮ ਨੂੰ ਜਿਹੜੇ ਇਨਚਾਰਜ DCP ਸਾਹਿਬ ਇਨਵੈਸਟੀਗੇਸ਼ਨ ਮਿਸਟਰ ਰਵਿੰਦਰਪਾਲ ਸਿੰਘ ਸ੍ਰੀ ਬਨੈਲਾ ਜੀ ਸਾਡੇ ADCP 2 ਰਿਸ਼ਭ ਭੋਲਾ ਜੀ ACP ਨਾਰਥ ਔਰ ਹਰਮਿੰਦਰ ਸਿੰਘ ਜੀ ਸਾਡੇ ACP ਇਨਵੈਸਟੀਗੇਸ਼ਨ ਇੰਸਪੈਕਟਰ ਰੋਬਨ ਹੰਸ SHO ਰਣਜੀਤ ਐਵਨਿਊ ਤੇ SI ਰਵੀ ਕੁਮਾਰ ਜਿਹੜੇ ਸਾਡੇ ਡਿਟੈਕਟਿਵ ਵਿੰਗ ਦੇ ਇਨਚਾਰਜ ਨੇ ਉਹ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਔਰ ਵਿਦਿਨ 24 ਆਵਰਸ ਅਸੀਂ ਕੇਸ ਸਟ੍ਰੈਸ ਕਰ ਲਿਆ ਸੀ ਅਰੈਸਟ ਫਾਲੋ ਹੋਈਆਂ ਔਰ ਬਾਕੀ ਵੀ ਜਲਦੀ ਕੀਤੀਆਂ ਜਾਣਗੀਆਂ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਵੈਪਨ ਤੇ ਕੁਝ ਹੋਰ ਰਿਕਵਰੀਜ਼ ਪੋਸੀਬਲ ਨੇ ਇਸ ਕੇਸ ਚ